ਜਿੱਥੇ ਬੰਦਾ ਜੰਮਦਾ ਸੀਰੀ ਏ, ਟਕਿਆਂ ਦੀ ਮੀਰੀ ਪੀਰੀ ਏ, ਜਿੱਥੇ ਕਰਜ਼ੇ ਹੇਠ ਪੰਜੀਰੀ ਏ, ਬਾਪੂ ਦੇ ਕਰਜ਼ੇ ਦਾ ਸੂਦ ਨੇ ਪੁੱਤ ਜੰਮਦੇ ਘੇਰੇ, ਤੂੰ ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅਕਸਰ ਇਸ ਗੀਤ ਨੂੰ ਗਾ ਗਾ ਕੇ ਸਾਡੇ ਮਾਨ ਸਾਹਿਬ ਸੀਐਮ ਭਗਵੰਤ ਮਾਨ ਨੇ ਆ ਜਿਹੜਾ ਸਾਰੇ ਪੰਜਾਬ ਤੋਂ ਵੋਟਾਂ ਬਟੋਰੀਆਂ ਤੇ ਸਭ ਤੋਂ ਵੱਡੀ ਲੀਡ ਦੇ ਨਾਲ ਪੰਜਾਬ ਦੇ ਲੋਕਾਂ ਨੇ ਉਹਨਾਂ ਦੀ ਪਾਰਟੀ ਨੂੰ ਜਿਤਾਇਆ ਵੀ। ਚਲੋ ਬਾਕੀ ਬਾਹਲੀ ਗੱਲ ਆਪਾਂ ਨਾ ਖਿਲਾਰਦੇ ਹੋਏ ਮੇਨ ਮੁੱਦੇ ਦੇ ਉੱਤੇ ਆਉਣੇ ਆ। ਅੱਜ ਇੱਕ ਡੇਲੀ ਪੋਸਟ ਦੇ ਉੱਤੇ ਆ ਜਿਹੜੀ ਇੱਕ ਖਬਰ ਆ ਜਿਹੜੀ ਉਹ ਸਾਨੂੰ ਦੇਖਣ ਨੂੰ ਮਿਲੀ ਹੈਗੀ ਆ। ਜਦੋਂ ਕਰਜ਼ੇ ਦੀ ਗੱਲ ਆਉਂਦੀ ਆ ਤਾਂ ਆਮ ਤੌਰ ਦੇ ਉੱਤੇ ਇਹ ਆਖਿਆ ਜਾਂਦਾ ਹੈਗਾ ਕਿ ਕਰਜ਼ਾ ਜਿਹੜਾ ਉਹ ਕਿਸਾਨਾਂ ਸਿਰ ਹੀ ਹੁੰਦਾ ਹੈਗਾ ਤੇ ਇਸ ਤਬਕੇ ਦੇ ਆ ਜਿਹੜੇ ਇਸ ਤਬਕੇ ਦੇ ਸਿਰ ਜੋ ਕਰਜ਼ਾ ਹੈਗਾ ਉਸ ਦੀ ਗੱਲ ਤਾਂ ਮੀਡੀਆ ਦੇ ਵਿੱਚ ਅਕਸਰ ਕੀਤੀ ਜਾਂਦੀ, ਭਾਵੇਂ ਮਾਫ ਉਹਨਾਂ ਦਾ ਵੀ ਨਹੀਂ ਕੀਤਾ ਜਾਂਦਾ ਹੈਗਾ, ਪਰ ਮਜ਼ਦੂਰ ਤਬਕੇ ਸਿਰ ਵੀ ਬਹੁਤ ਵੱਡੇ ਪੱਧਰ ਦੇ ਉੱਤੇ ਕਰਜ਼ਾ ਹੈਗਾ। ਫਾਈਨਾਂਸਰ, ਮਾਈਕਰੋ ਫਾਈਨਾਂਸ ਕੰਪਨੀਆਂ ਜਿਹੜੀਆਂ, ਉਹਨਾਂ ਦਾ ਇੱਕ ਵੱਡਾ ਜਾਲ ਆ ਜਿਹੜਾ ਉਹ ਇਸ ਦੇਸ਼ ਦੇ ਵਿੱਚ ਵਿਛ ਚੁੱਕਿਆ ਹੈਗਾ ਤੇ ਉਸ ਜਾਲ ਨੇ ਆ ਜਿਹੜਾ ਸਿਰਫ ਮਜ਼ਦੂਰਾਂ ਨੂੰ ਹੀ ਨਹੀਂ ਸਗੋਂ ਮਜ਼ਦੂਰ ਤਬਕੇ ਦੇ ਵਿੱਚ ਰਹਿਣ ਵਾਲੀਆਂ ਔਰਤਾਂ ਨੂੰ ਵੀ ਆ ਜਿਹੜਾ ਆਪਣੀ ਲਪੇਟ ਦੇ ਵਿੱਚ ਲਿਆ ਹੈਗਾ। ਲੰਬੇ ਸਮੇਂ ਤੋਂ ਇਹ ਮਾਈਕਰੋ ਫਾਈਨਾਂਸ ਕੰਪਨੀਆਂ ਕਿਸ਼ਤਾਂ ਦੇ ਉੱਤੇ ਆ ਜਿਹੜਾ ਉਹ ਵਿਆਜ ਦਿੰਦੀਆਂ ਹੈਗੀਆਂ, ਇਸ ਤੋਂ ਬਾਅਦ ਕਿਸ਼ਤਾਂ ਭਰਵਾਉਂਦੀਆਂ ਹੈਗੀਆਂ, ਕਿਸ਼ਤਾਂ ਵਾਲਾ ਸਿਸਟਮ ਆ ਜਿਹੜਾ ਉਹ ਚੱਲ ਰਿਹਾ ਹੈਗਾ ਤੇ ਵੱਡੇ ਪੱਧਰ ਦੇ ਉੱਤੇ ਇਸ ਕਰਜ਼ੇ ਦੀ ਵਜ੍ਹਾ ਕਰਕੇ ਆ ਜਿਹੜਾ ਮਜ਼ਦੂਰ ਤਬਕਾ ਅੱਜ ਆਪਣੇ ਆਪ ਨੂੰ ਫਸਿਆ ਹੋਇਆ ਮਹਿਸੂਸ ਕਰ ਰਿਹਾ ਹੈਗਾ। ਨੌਬਤ ਇੱਥੋਂ ਤੀਕ ਆ ਗਈ ਹੈਗੀ ਆ ਕਿ ਇਸ ਕਰਜ਼ੇ ਨੂੰ ਉਤਾਰਨ ਦੇ ਲਈ ਸਾਡੇ ਮਜ਼ਦੂਰ ਤਬਕੇ ਦੇ ਵਿੱਚ ਔਰਤਾਂ ਨੂੰ ਆਪਣਾ ਜਿਸਮ ਤੱਕ ਵੇਚਣਾ ਪੈ ਰਿਹਾ ਹੈਗਾ। ਏਡੀ ਵੱਡੀ ਸਮੱਸਿਆ ਹੈਗੀ ਆ। ਆਮ ਤੌਰ ਦੇ ਉੱਤੇ ਬਹੁਤ ਸਾਰੇ ਬੁੱਧੀਜੀਵੀ ਇਹ ਵੀ ਕਹਿੰਦੇ ਹੁੰਦੇ ਆ ਕਿ ਤੁਸੀਂ ਭਈ ਕਰਜ਼ਾ ਨਾ ਲਓ, ਪਰ ਜੇਕਰ ਤੁਹਾਡੇ ਘਰ ਦੇ ਵਿੱਚ ਕਈ ਵਾਰੀ ਉਹੋ ਜਿਹੀ ਸਮੱਸਿਆ ਖੜ੍ਹੀ ਹੋ ਜੇ, ਮੰਨ ਲਓ ਕੋਈ ਮੈਡੀਕਲੀ ਦਿੱਕਤ ਆ ਜੇ, ਜਾਂ ਫਿਰ ਕਿਸੇ ਮਜ਼ਦੂਰ ਨੇ ਆਪਣੇ ਘਰ ਦੇ ਵਿੱਚ ਵਿਆਹ ਕਰਨਾ ਹੈਗਾ, ਕਿਉਂਕਿ ਹਰੇਕ ਬੰਦੇ ਦੀ ਇੱਕ ਥੋੜ੍ਹੀ ਘਣੀ ਤਾਂ ਆਸ ਉਮੀਦ ਹੁੰਦੀ ਹੈਗੀ, ਉਹਦੀ ਥੋੜ੍ਹੀ ਘਣੀ ਤਾਂ ਇਹ ਹੁੰਦਾ ਹੈਗਾ ਕਿ ਮੈਂ ਵੀ ਆਪਦੀ ਖੁਸ਼ੀ ਆ ਜਿਹੜੀ ਉਹ ਮਨਾ ਸਕਾਂ, ਪਰ ਮਹਿੰਗਾਈ ਬਹੁਤ ਆ, ਤੁਹਾਨੂੰ ਪਤਾ ਹੀ ਹੈਗਾ। ਪਰ ਇਹੋ ਜਿਹੇ ਕਾਰਨਾਂ ਕਰਕੇ ਜਿਹੜਾ ਮਜ਼ਦੂਰਾਂ ਸਿਰ ਕਰਜ਼ਾ ਚੜ੍ਹ ਜਾਂਦਾ ਹੈਗਾ। ਪਰ ਇਸ ਕਰਜ਼ੇ ਦੀ ਆੜ ਦੇ ਹੇਠ ਵੱਡੇ ਪੱਧਰ ਦੇ ਉੱਤੇ ਇਹਨਾਂ ਮਜ਼ਦੂਰ ਤਬਕੇ ਦੀਆਂ ਔਰਤਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈਗਾ। ਖਿਲਵਾੜ ਕਿਵੇਂ ਕੀਤਾ ਜਾ ਰਿਹਾ? ਇਹ ਡੇਲੀ ਪੋਸਟ ਦੇ ਵਿੱਚ ਜੋ ਖਬਰ ਲੱਗੀ ਹੈਗੀ ਆ, ਜਿਸ ਦਾ ਸੀਰਸ਼ਕ ਆ, ਹੱਥ 'ਚੋਂ ਪਰਚੀਆਂ ਲੈ ਕੇ ਡੀਸੀ ਕੰਪਲੈਕਸ ਦੇ ਬਾਹਰ ਪਹੁੰਚੀਆਂ ਮਹਿਲਾਵਾਂ, ਸੁਣੋ ਕੌਣ ਮਾਰ ਗਿਆ ਇਹਨਾਂ ਨਾਲ ਠੱਗੀ, ਕਹਿੰਦੀਆਂ ਸਾਡੇ ਤੋਂ 100-100 ਰੁਪਈਏ ਲੈ ਕੇ ਕਰਜ਼ੇ ਮਾਫੀ ਦੇ ਜਿਹੜੇ ਉਹ ਫਾਰਮ ਭਰਵਾਏ ਗਏ ਸੀਗੇ। ਇਹ ਮਹਿਲਾਵਾਂ ਜਦੋਂ ਇਹ ਫਾਰਮ ਲੈ ਕੇ ਅੰਮ੍ਰਿਤਸਰ ਪਹੁੰਚੀਆਂ ਤਾਂ ਉੱਥੇ ਆ ਜਿਹੜਾ ਕੋਈ ਵੀ ਵਿਅਕਤੀ ਆ ਜਿਹੜਾ ਉਹ ਹੈ ਨਹੀਂ ਸੀਗਾ, ਉਹਨਾਂ ਦੇ ਨਾਲ ਠੱਗੀ ਵੱਜ ਗਈ। ਤੇ ਜੋ ਡੇਲੀ ਪੋਸਟ ਦਾ ਇਹ ਪੱਤਰਕਾਰ ਵੀ ਆ, ਉਹ ਵਾਰ-ਵਾਰ ਇਹ ਕਹਿ ਰਿਹਾ ਹੈਗਾ ਕਿ ਤੁਸੀਂ ਕਰਜ਼ਾ ਲਿਆ ਕਿਉਂ? ਇੱਕ ਪੱਤਰਕਾਰ ਇਹ ਕਹਿ ਰਿਹਾ ਹੈਗਾ, ਤੁਸੀਂ ਕਰਜ਼ਾ ਲਿਆ ਕਿਉਂ, ਜਾਂ ਤੁਹਾਡਾ ਸਿਬਲ ਡਾਊਨ ਹੋ ਜਾਏਗਾ, ਇਸ ਤਰੀਕੇ ਦੇ ਨਾਲ ਕਰਜ਼ੇ ਨਹੀਂ ਮਾਫ ਹੁੰਦੇਗੇ। ਉਹ ਭਾਈ, ਇਹ ਤਾਂ ਗੱਲ ਦਾ ਪਤਾ ਹੈਗਾ ਵੀ ਇਸ ਤਰੀਕੇ ਦੇ ਨਾਲ ਕਰਜ਼ੇ ਨਹੀਂ ਮਾਫ ਹੁੰਦੇਗੇ, ਪਰ ਪੱਤਰਕਾਰ ਸਾਹਿਬ ਨੂੰ ਇਹ ਵੀ ਚਾਹੀਦਾ ਸੀਗਾ ਕਿ ਤੁਸੀਂ ਧੱਕੇ ਦੇ ਨਾਲ ਆਪਦੇ ਸਵਾਲ, ਆਪਦੀ ਬੋਲਬਾਣੀ ਆ ਜਿਹੜੀ ਅਗਲੇ ਦੇ ਮੂੰਹ 'ਚ ਨਹੀਂ ਪਾ ਸਕਦੇਗੇ। ਸੋ ਕਿਤੇ ਨਾ ਕਿਤੇ ਪੱਤਰਕਾਰ ਦੀ ਜਿਹੜੀ ਉਹ ਪੱਤਰਕਾਰੀ ਸੀਗੀ, ਉਹ ਕਾਰਪੋਰੇਟ ਪੱਖੀ ਹੋ ਕੇ ਰਹਿ ਗਈ, ਮਾਈਕਰੋ ਫਾਈਨਾਂਸਰਾਂ ਦੇ ਵੱਲ ਦੀ ਹੋ ਕੇ ਰਹਿ ਗਈ, ਭਾਵੇਂ ਖਬਰ ਉਹਨਾਂ ਨੇ ਲਗਾ ਦਿੱਤੀ ਹੈਗੀ ਆ। ਇਸ ਵਾਸਤੇ ਇਸ ਅਦਾਰੇ ਦਾ ਧੰਨਵਾਦ ਵੀ ਕਰਨਾ ਬਣਦਾ ਹੈਗਾ, ਪਰ ਕਿਤੇ ਨਾ ਕਿਤੇ ਜੋ ਖਬਰ ਦਾ ਐਂਗਲ ਹੈਗਾ ਉਹ ਮਜ਼ਦੂਰ ਪੱਖੀ ਨਾ ਹੋ ਕੇ ਕਿਤੇ ਨਾ ਕਿਤੇ ਕਾਰਪੋਰੇਟ ਪੱਖੀ ਆ ਜਿਹੜਾ ਉਹ ਹੋ ਗਿਆ ਹੈਗਾ। ਇਸ ਖਬਰ ਨੂੰ ਆਧਾਰ ਬਣਾ ਕੇ ਪੇਂਡੂ ਮਜ਼ਦੂਰ ਜਥੇਬੰਦੀ ਦੇ ਪ੍ਰਧਾਨ ਤਰਸੇਮ ਪੀਟਰ ਨੇ ਵੀ ਆਪਣੀ ਫੇਸਬੁੱਕ ਪੋਸਟ ਦੇ ਵਿੱਚ ਲਿਖਿਆ ਹੈਗਾ ਕਿ ਮਾਈਕਰੋ ਫਾਈਨਾਂਸ ਕੰਪਨੀਆਂ ਦੀ ਲੁੱਟ ਦਾ ਸ਼ਿਕਾਰ ਪੇਂਡੂ ਔਰਤਾਂ ਨੂੰ ਕਰਜ਼ਾ ਮਾਫੀ ਦਾ ਲਾਰਾ ਲਾ ਕੇ ਅੰਮ੍ਰਿਤਸਰ ਸੱਦ ਕੇ ਖੱਜਲ ਖਰਾਬ ਕਰਨ ਵਾਲਿਆਂ ਦੀ ਸਖਤ ਸ਼ਬਦਾਂ ਵਿੱਚ ਨਿਖੇਧੀ ਕਰਦਿਆਂ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਨੇ ਭੈਣਾਂ ਨੂੰ ਸੱਦਾ ਦਿੱਤਾ ਕਿ ਉਹ ਪੈਸੇ ਲੈ ਕੇ ਕਰਜ਼ਾ ਮਾਫੀ ਦੀਆਂ ਦਰਖਾਸਤਾਂ ਭਰ ਰਹੇ ਏਜੰਟ ਕੋਲੋਂ ਗੁੰਮਰਾਹ ਹੋਣ ਦੀ ਥਾਂ ਸੰਘਰਸ਼ ਤੇ ਟੇਕ ਰੱਖਣ। ਉਹਨਾਂ ਨੇ ਆਪਣੀ ਜਥੇਬੰਦੀ ਵੱਲੋਂ ਇਹ ਨਿਖੇਧੀ ਪਾਈ ਹੋਈ ਆ ਕਿ ਜੋ ਔਰਤਾਂ ਇਸ ਤਰੀਕੇ ਦੇ ਨਾਲ ਸੋਚਦੀਆਂ ਹੈਗੀਆਂ ਕਿ ਉਹਨਾਂ ਦਾ ਕਰਜ਼ਾ ਮਾਫ ਹੋ ਜਾਊਗਾ, ਜਥੇਬੰਦੀ ਦੇ ਪ੍ਰਧਾਨ ਵੱਲੋਂ ਇਹ ਗੱਲ ਆਖੀ ਗਈ ਹੈਗੀ ਆ ਕਿ ਸੰਘਰਸ਼ ਦੇ ਉੱਤੇ ਟੇਕ ਰੱਖੋ, ਐਕਸ਼ਨ ਕਰੋ, ਇਕੱਠੇ ਹੋ, ਸ਼ਾਇਦ ਕਰਜ਼ਾ ਮਾਫ ਹੋ ਸਕਦਾ। ਇਹ ਮੈਂ ਤਾਂ ਕਹਿ ਰਿਹਾ ਹੈਗਾ ਕਿਉਂਕਿ ਐਵੇਂ ਆਪਾਂ ਹਵਾ ਦੇ ਵਿੱਚ ਤਲਵਾਰਾਂ ਨਹੀਂ ਚਲਾਉਣੀਆਂ ਹੈਗੀਆਂ। ਇਹ ਮੈਂ ਤਾਂ ਕਹਿ ਰਿਹਾ ਹੈਗਾ ਕਿਉਂਕਿ ਮੋਦੀ ਸਰਕਾਰ ਨੇ ਪਿਛਲੇ ਸਮੇਂ ਦੇ ਦੌਰਾਨ ਜਿਹੜਾ ਲੱਖਾਂ ਕਰੋੜਾਂ ਰੁਪਈਆ ਹੈਗਾ ਉਹ ਕਾਰਪੋਰੇਟ ਘਰਾਣਿਆਂ ਦਾ ਮਾਫ ਕੀਤਾ ਹੈਗਾ। ਜੇਕਰ ਇੱਕ ਖਬਰ ਵੀ ਤੁਹਾਡੇ ਨਾਲ ਸਾਂਝੀ ਕਰ ਦਈਏ, ਜਿਸ ਦੇ ਵਿੱਚ ਉਹ ਸਪੋਕਸਮੈਨ ਦੀ ਖਬਰ ਹੈਗੀ ਆ ਤੇ ਸਾਡੇ ਅਜੋਕੇ ਸਮੇਂ ਦੇ ਵਿੱਚ ਜੋ ਅਨਮੋਲ ਗਗਨ ਮਾਨ ਜੀ ਨੇ, ਜੋ ਕਿ ਹੁਣ ਮਿਨਿਸਟਰ ਬਣ ਚੁੱਕੇ ਨੇ, ਜਿਹੜੇ ਮੰਤਰੀ ਜੀ ਦੀ ਇਹ ਪਹਿਚਾਣ ਆ ਕਿ ਜਿਨ੍ਹਾਂ ਨੇ 5 ਮਿੰਟਾਂ ਦੇ ਵਿੱਚ ਸਾਡੇ ਕਿਸਾਨਾਂ ਨੂੰ MSP ਦਿੱਤੀ ਸੀਗੀ, ਉਸ ਨੇ ਇੰਟਰਵਿਊ ਦੇ ਦੌਰਾਨ ਵੀ ਇਹ ਗੱਲ ਆਖੀ ਸੀਗੀ। ਉਸ ਚੈਨਲ ਦੀ ਵੀ ਇਹ ਖਬਰ ਹੈਗੀ ਜਿਸ ਦੇ ਵਿੱਚ ਲਿਖਿਆ ਗਿਆ ਕਿ ਮੋਦੀ ਕਾਰਪੋਰੇਟ ਘਰਾਣਿਆਂ ਦਾ 8 ਲੱਖ ਕਰੋੜ ਮਾਫ ਕਰ ਸਕਦਾ ਹੈ, ਪਰ ਸੜਕਾਂ ਤੇ ਰੁਲ ਰਹੇ ਕਿਸਾਨਾਂ ਦੀ ਸਾਰ ਤੱਕ ਨਹੀਂ ਲੈ ਰਿਹਾ। 26 ਦਸੰਬਰ 2020 ਦੀ ਆ ਜਿਹੜੀ ਇਹ ਖਬਰ ਲੱਗੀ ਹੈਗੀ ਆ ਅੱਜ ਤੋਂ 4 ਸਾਲ ਪਹਿਲਾਂ, ਪਰ ਹੁਣ ਇਹ ਸਰਕਾਰ ਵੀ, ਇਹ ਮੈਡਮ ਸਾਹਿਬ ਜੋ ਮੰਤਰੀ ਨੇ, ਇਹ ਵੀ ਸੱਤਾ ਦੇ ਵਿੱਚ ਆ, ਪਰ ਉਹ ਕਰਜ਼ੇ ਨੂੰ ਲੈ ਕੇ ਕਿਸਾਨ ਆ ਜਿਹੜੇ ਪਿਛਲੇ ਸਮੇਂ ਦੇ ਦੌਰਾਨ ਤੁਸੀਂ ਦੇਖਿਆ ਹੋਣਾ ਮੋਹਾਲੀ ਵੀ ਸੀਗੇ ਉਹ ਆ, ਹੁਣ ਵੀ ਪਿਛਲੇ ਦਿਨੀਂ ਪ੍ਰਦਰਸ਼ਨ ਕਰਕੇ ਹਟੇ ਆ ਟਰੈਕਟਰਾਂ ਦੇ ਉੱਤੇ। ਮੰਗ ਉਹਨਾਂ ਦੀ ਇਹੀ ਹੈ ਕਿ ਕਰਜ਼ਾ ਮਾਫ ਹੋਣਾ ਚਾਹੀਦਾ। ਸੋ ਅਨਮੋਲ ਗਗਨ ਮਾਨ ਜੀ ਨੇ ਭਾਵੇਂ ਉਹਨਾਂ ਸਮਿਆਂ ਦੇ ਵਿੱਚ ਬਿਆਨ ਦਿੱਤੇ, ਪਰ ਜਿਹੜੀ ਸਥਿਤੀ ਹੈਗੀ ਉਸ ਤੋਂ ਉਲਟ ਹੈਗੀ। ਇਹਨਾਂ ਨੇ ਵੀ ਆ ਜਿਹੜਾ ਕਰਜ਼ਾ ਮਾਫ ਨਹੀਂ ਕੀਤਾ ਹੈਗਾ। ਦੂਸਰੀ ਖਬਰ ਆ ਜਿਹੜੀ ਉਹ ਵੀ ਹੈ ਜਿਹੜੀ ਉਹ ਰੋਜ਼ਾਨਾ ਸਪੋਕਸਮੈਨ ਦੇ ਵਿੱਚ ਹੀ ਇਹ 16 ਜੁਲਾਈ 2022 ਨੂੰ ਇਹ ਖਬਰ ਆ ਜਿਹੜੀ ਉਹ ਲੱਗੀ ਸੀਗੀ ਤੇ ਇਸ ਦੇ ਵਿੱਚ ਸੁਖਪਾਲ ਖਹਿਰਾ ਜੀ ਦੀ ਆ ਜਿਹੜੀ ਉਹ ਇੰਟਰਵਿਊ ਲਈ ਗਈ ਸੀਗੀ ਤੇ ਇਸ ਦੇ ਵਿੱਚ 8 ਲੱਖ ਕਰੋੜ ਦੀ ਬਜਾਏ ਮੋਦੀ ਸਰਕਾਰ ਨੇ ਜਿਹੜਾ 10 ਸਾਲਾਂ ਚੋਂ ਭਾਜਪਾ ਨੇ ਕਾਰਪੋਰੇਟ ਘਰਾਣਿਆਂ ਦਾ 12 ਲੱਖ ਕਰੋੜ ਰੁਪਏ ਦਾ ਕਰਜ਼ਾ ਮਾਫ ਕੀਤਾ ਹੈਗਾ। ਤੇ ਜੇਕਰ ਦੇਖੀਏ ਤਾਂ 12 ਲੱਖ ਕਰੋੜ ਦੀ ਬਜਾਏ ਹੁਣ ਅਜੋਕੇ ਸਮੇਂ ਦੇ ਵਿੱਚ 2024 ਚੱਲ ਪਿਆ ਹੈਗਾ, ਹੁਣ ਅੰਦਾਜ਼ਾ ਲਾਉਣਾ ਹੋਵੇ ਤਾਂ ਸ਼ਾਇਦ ਇਹ 15 ਜਾਂ 20 ਲੱਖ ਕਰੋੜ ਰੁਪਏ ਦੀ ਜਿਹੜੀ ਉਹ ਰਕਮ ਅੰਦਾਜ਼ਾ ਹੀ ਆ, ਅਸੀਂ ਕੋਈ ਪੱਕਾ ਨਹੀਂ ਕਹਿ ਸਕਦੇ। ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੇ ਕੋਲੇ ਡਾਟਾ ਅਵੇਲੇਬਲ ਹੋਇਆ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਗੱਲ ਇਹ ਹੈਗੀ ਆ ਕਿ ਇੱਥੋਂ ਤੀਕ ਆ ਜਿਹੜਾ ਕਾਰਪੋਰੇਟ ਘਰਾਣਿਆਂ ਦਾ ਕਰਜ਼ਾ ਜਿਹੜਾ ਉਹ ਮਾਫ ਕਰ ਦਿੱਤਾ। ਪਿਛਲੇ ਸਮੇਂ ਦੇ ਦੌਰਾਨ ਤੁਸੀਂ ਇਹ ਖਬਰਾਂ ਵੀ ਸੁਣੀਆਂ ਹੋਣੀਆਂ, ਕਿਤੇ ਨਾ ਕਿਤੇ ਪੜ੍ਹੀਆਂ ਵੀ ਹੋਣੀਆਂ, ਦੇਖੀਆਂ ਹੋਣਗੀਆਂ। ਉਹਨਾਂ ਖਬਰਾਂ ਦੇ ਵਿੱਚ ਇਹ ਵੀ ਸੁਣਿਆ ਹੋਣਾ ਕਿ ਨੀਰਵ ਮੋਦੀ ਆ ਜਿਹੜਾ ਉਹ ਪੈਸੇ ਲੈ ਕੇ ਭੱਜ ਗਿਆ, ਬੈਂਕਾਂ ਦਾ ਕਰਜ਼ਾ ਦੇਣਾ ਸੀਗਾ। ਇਸ ਤੋਂ ਇਲਾਵਾ ਵਿਜੇ ਮਾਲੀਆ ਹਰੇ ਹੋਰ ਅਨੇਕਾਂ ਨਾਮ ਇਹੋ ਜਿਹੇ ਆ ਜਿਨ੍ਹਾਂ ਨੇ ਵੱਡੇ ਪੱਧਰ ਦੇ ਉੱਤੇ ਕਰਜ਼ਾ ਲਿਆ। ਤੇ ਮੈਂ ਉਸ ਬੁੱਧੀਜੀਵੀ ਤਬਕੇ ਨੂੰ ਇਹ ਸਵਾਲ ਪੁੱਛਣਾ ਚਾਹੁੰਦਾ ਹੈਗਾ ਜਿਹੜੇ ਇਹ ਗੱਲ ਕਹਿ ਰਹੇ ਹੈਗੇ ਆ, ਜਿਹੜੇ ਇਸ ਖਬਰ ਦੇ ਹੇਠਾਂ ਦੰਦੀਆਂ ਕੱਢ ਰਹੇ ਸੀਗੇ ਮਜ਼ਦੂਰ ਔਰਤਾਂ ਨੇ, ਜਿਹੜੇ ਇਹ ਗੱਲ ਕਹਿ ਰਹੇ ਸੀਗੇ ਕਿ ਕਰਜ਼ਾ ਲਿਆ ਕਿਉਂ, ਉਹਨਾਂ ਨੂੰ ਸਵਾਲ ਆ ਕਿ ਇਹਨਾਂ ਕਾਰਪੋਰੇਟ ਘਰਾਣਿਆਂ ਨੇ ਕਾਹਦੇ ਲਈ ਕਰਜ਼ਾ ਲਿਆ ਬਈ? ਇਹਨਾਂ ਕੋਲੇ ਤਾਂ ਗੱਡੀਆਂ ਵੀ ਸੀਗੀਆਂ, ਕੋਠੀਆਂ ਵੀ ਸੀਗੀਆਂ, ਕਰੋੜਾਂ ਰੁਪਈਆਂ ਦੀ ਪ੍ਰਾਪਰਟੀ ਦੇ ਇਹ ਮਾਲਕ ਵੀ ਸੀਗੇ। ਸੋ ਕਿਤੇ ਨਾ ਕਿਤੇ ਜੇਕਰ ਉਧਰ ਨੂੰ ਤੁਹਾਡਾ ਸਵਾਲ ਕਰਨ ਦਾ ਤਹੱਈਆ ਹੁੰਦਾ ਹੈਗਾ ਤੇ ਉਧਰ ਨੂੰ ਸਵਾਲ ਕਰਿਆ ਕਰੋ, ਐਵੇਂ ਮਜ਼ਦੂਰ ਤਬਕੇ ਨੂੰ ਕਟਹਿਰੇ ਦੇ ਵਿੱਚ ਖੜ੍ਹਾ ਕਰਨ ਦੀ ਕੋਸ਼ਿਸ਼ ਨਾ ਕਰਿਆ ਕਰੋ। ਬੜੇ ਲੋਕ ਕਹਿ ਦਿੰਦੇ ਲੈ ਮਜ਼ਦੂਰ ਕਰਜ਼ਾ ਨਾ ਚੱਕਣ। ਬਈ ਕਿਉਂ ਨਾ ਚੱਕਣ? ਜਦੋਂ ਸਿਸਟਮ ਦੇ ਵਿੱਚ ਲਓ ਉਹਨਾਂ ਨੂੰ ਤੁਸੀਂ ਮਜ਼ਦੂਰੀ ਪੂਰੀ ਦਿਓ, ਉਹਨਾਂ ਦੀਆਂ ਸਾਰੀਆਂ ਸਹੂਲਤਾਂ ਪੂਰੀਆਂ ਕਰੋ, ਉਹਨਾਂ ਨੂੰ ਸਿਹਤ ਸਹੂਲਤਾਂ ਫਰੀ ਦਿਓ, ਉਹਨਾਂ ਦੀ ਐਜੂਕੇਸ਼ਨ ਆ ਜਿਹੜੀ ਫਰੀ ਕਰੋ, ਉਹਨਾਂ ਨੂੰ ਰੁਜ਼ਗਾਰ ਆ ਜਿਹੜਾ ਪ੍ਰੋਪਰ ਦਿਓ ਤੁਸੀਂ। ਉਹ ਕਰਜ਼ਾ ਚੱਕ ਕੇ ਉਹਨਾਂ ਨੇ ਕੀ ਕਰਨਾ ਹੈਗਾ? ਸੋ ਇਸ ਕਰਕੇ ਜਿਹੜੇ ਬੁੱਧੀਜੀਵੀ ਇਹ ਵੀ ਗੱਲ ਆਖਦੇ ਹੈਗੇ ਆ, ਕਿਤੇ ਨਾ ਕਿਤੇ ਉਹਨਾਂ ਨੂੰ ਇਹ ਸਵਾਲ ਵੀ ਆ, ਇਸ ਸਵਾਲ ਦਾ ਜਿਹੜਾ ਜਵਾਬ ਆ ਤੁਸੀਂ ਕਮੈਂਟਾਂ ਦੇ ਵਿੱਚ ਵੀ ਲਾਜ਼ਮੀ ਦੇਣਾ ਹੈਗਾ। ਸੋ।
ਇੰਨੀ ਗੱਲਬਾਤ, ਉਮੀਦ ਕਰਦਾ ਕਿ ਜੋ ਦੰਦੀਆਂ ਕੱਢਣ ਵਾਲਾ ਤਬਕਾ ਸੀਗਾ ਉਹ ਇਸ ਗੱਲ ਨੂੰ ਕਿਤੇ ਨਾ ਕਿਤੇ ਗੰਭੀਰਤਾ ਦੇ ਨਾਲ ਲਊਗਾ ਤੇ ਸਾਡਾ ਮਜ਼ਦੂਰ ਭਾਈਚਾਰਾ ਜਿਹੜਾ ਉਹ ਵੀ ਕਿਤੇ ਨਾ ਕਿਤੇ ਇਸ ਗੱਲ ਨੂੰ ਜਿਹੜਾ ਗੰਭੀਰਤਾ ਦੇ ਨਾਲ ਲਾਜ਼ਮੀ ਸੋਚ। ਵੀਡੀਓ ਚੰਗੀ ਲੱਗੇ ਇਸ ਨੂੰ ਸ਼ੇਅਰ ਲਾਜ਼ਮੀ ਕਰਨਾ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦੇਣੀ ਤੇ YouTube ਦੇ ਉੱਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰਨਾ। ਇੱਕ ਬੇਨਤੀ ਵੀ ਹੈ ਤੁਹਾਨੂੰ ਕਿ ਜੇਕਰ ਤੁਹਾਨੂੰ ਲੱਗਦਾ ਕਿ ਤੁਹਾਡੇ ਹੱਕ ਦੀ ਗੱਲ ਕਰ ਰਹੇ ਹੈਗੇ ਆ, ਦੇਖੋ ਅਸੀਂ ਸਿਰਫ ਗੱਲ ਹੀ ਕਰ ਸਕਦੇ, ਤੁਹਾਨੂੰ ਦਿਖਾ ਸਕਦੇ ਆ ਜੋ ਮਜ਼ਦੂਰ ਤਬਕੇ ਦੀਆਂ ਮੰਗਾਂ ਮਸਲੇ, ਪਰ ਉਸ ਨੂੰ ਦਿਖਾਉਣ ਦੇ ਵਿੱਚ ਵੀ ਕੁਛ ਕੁ ਖਰਚ ਆਉਂਦੇ ਹੈਗੇ ਆ। ਇਸ ਕਰਕੇ ਤੁਹਾਡੇ ਤੋਂ ਆਸ ਕਰਦੇ ਹੈਗੇ ਆ ਕਿ ਸਾਡੀ ਕੁਛ ਕੁ ਆਰਥਿਕ ਸਹਾਇਤਾ ਵੀ ਕਰੋ ਤਾਂ ਜੋ ਇਹ ਸਾਡਾ ਮਾਈਕ ਆ ਜਿਹੜਾ ਸਾਡੇ ਗਲਮੇ ਤੋਂ ਲੱਥ ਕੇ ਆ ਜਿਹੜਾ ਉਹ ਲੋਕਾਂ ਦੇ ਵਿੱਚ ਵੀ ਜਾ ਸਕੇ। ਸੋ ਇੰਨੀ ਗੱਲਬਾਤ, ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।